ਦੇ ਵਿੱਚ ਗੰਦੇ ਪਾਣੀ ਦਾ ਮਸਲਾ ਬਹੁਤ ਜ਼ਿਆਦਾ ਵਧਿਆ ਹੋਇਆ। ਇਸ ਵਕਤ ਤੁਹਾਨੂੰ ਲਾਈਵ ਟੈਸਟ ਦਿਖਾ ਰਹੇ ਆ।
ਇਹ ਓਰੀਜਨਲ ਪਾਣੀ
ਇਹ ਮਿਨਰਲ ਪਾਣੀ ਹੈ, ਇਹ ਪਿੰਡ ਦਾ ਪਾਣੀ ਹੈ ਜੀ, ਤੇ ਟੈਸਟ ਹੋ ਰਿਹਾ ਇਸ ਟਾਈਮ।
ਆ, ਪਿੰਡ ਦਾ ਪਾਣੀ।
ਤਾਂ ਸਾਫ਼ ਤੌਰ ਤੇ ਤੁਸੀਂ ਵੇਖੋ, ਲੱਖਾ ਸਿਧਾਣਾ, ਬਾਈ ਅਮਿਤੋਜ ਮਾਨ ਆਏ ਨੇ, ਪਿੰਡ ਵਾਸੀਆਂ ਵੱਲੋਂ ਬੁਲਾਏ ਗਏ ਨੇ ਇੱਥੇ, ਕਿਉਂਕਿ ਇਸ ਪਿੰਡ ਦੇ ਵਿੱਚ ਇਹ ਵੀ ਕਿਹਾ ਜਾਂਦਾ ਵੀ ਕੈਂਸਰ ਦੇ ਜਿਹੜੇ ਨੌ ਮਰੀਜ਼ ਤੇ ਕਾਲੇ ਪੀਲੀਏ ਦੇ ਬੇਅੰਤ ਮਰੀਜ਼ ਪਿੰਡ ਦੇ ਵਿੱਚ ਹੈਗੇ ਨੇ ਇਸ ਪਾਣੀ ਦੀ ਦਿੱਕਤ ਦੇ ਕਰਕੇ। ਤਾਂ ਲਾਈਵ ਤੁਹਾਨੂੰ ਦਿਖਾ ਰਹੇ।
ਚੱਲੀ ਚੱਲਣ ਚੱਲਣ ਦੇ, ਚੱਲਣ ਦੇ, ਵੇਖੀ ਜਾਈਂ। ਚੱਲ ਬਾਅਦ ਉਹ ਜਿਹੜਾ ਪੈ ਰਿਹਾ ਨਾ, ਉਹ ਜੰਗਾਲਿਆ ਹੋਇਆ ਹੈ ਆ, ਉਬਲਨੇ ਪਾਣੀ ਨੂੰ ਅੱਜ।
ਜਦੋਂ ਉਬਲਣ ਲੱਗੇ ਜਦੋਂ ਹੁੰਦਾ
ਇਹ ਚ ਨਾ ਥਲੀ ਇੱਕ ਹੋਰ ਚੀਜ਼ ਅਹਿਮ ਹੈ
ਕੋਈ ਨਹੀਂ, ਮੈਂ ਲੈਣਾ ਖੜਾ ਕੇ
ਹੂੰ
ਕਿ ਜਿਹੜਾ ਸਾਨੂੰ ਪਾਣੀ ਸਾਫ਼ ਦੀਦਾ ਨਾ, ਉਹਦੇ ਵਿੱਚ ਵੀ ਕੀ ਕੁਛ ਹੁੰਦਾ, ਵੇਖ ਕੀ ਕੁਛ ਨਿਕਲ ਰਿਹਾ।
ਹੂੰ
ਇਹ ਵੇਖਣ ਨੂੰ ਪਾਣੀ ਸਾਫ਼ ਸੀ, ਲੇਕਿਨ ਦੇਖ ਇਹਦੇ ਚ ਕੀ ਕਿੰਨੇ ਕੈਮੀਕਲ ਨੇ, ਕਿੰਨਾ ਗੰਦਾ ਹੋ ਰਿਹਾ ਇਹ।
ਹੂੰ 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 ਹੂੰ
ਆ ਜਿਹੜਾ ਤੁਸੀਂ ਵੇਖ ਰਹੇ ਹੋ, ਇਹ ਜੰਗਾਲਿਆ ਵਿਆ, ਉਧਰੋਂ ਜੰਗਾਲ ਲੱਗੀ ਵੀ ਹੈ ਇਹਨੂੰ।
ਜੰਗਾਲ, ਹਾਂਜੀ ਹਾਂ।
ਫਿਰ ਆਹ ਵੇਖ ਜੋ ਗੰਦਾ ਹੋ ਰਿਹਾ ਇੱਧਰ।
ਇਹ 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 ਨਹੀਂ,
ਆ ਇਹਨਾਂ ਦਾ ਪਿੰਡ ਦਾ ਪਾਣੀ ਹੈ,
ਬਸ ਛੱਡ ਦੋ ਜੀ, ਕੱਢ ਦੋ,
ਅੱਛਾ,
ਆ ਪਿੰਡ ਦਾ ਪਾਣੀ ਹੈ, ਆ ਮਿਨਰਲ ਵਾਟਰ ਜਾਂ ਜਿਹੜਾ ਵੀ ਆ ਬਿਸਲਰੀ ਜੋ ਵੀ ਆ ਹੈ,
ਆ ਆ ਲੈ
ਆ ਪਿੰਡ ਦਾ ਪਾਣੀ ਵੇਖ, ਚੱਲੀ ਚੱਲਣ ਦੇ ਅਜੇ। ਆ ਵੇਖ ਕੀ ਕੁਛ ਨਿਕਲ ਰਿਹਾ। ਬਸ ਕੱਢ ਲਾ ਬਾਹਰ, ਕੱਢ ਲਓ ਬਾਹਰ, ਕੱਢ ਲਓ।
ਬਸ ਕੱਢ ਦੋ ਜੀ। ਨਹੀਂ ਬਹੁਤ ਲਓ ਜੀ।
ਲਓ, ਆ ਜ਼ਹਿਰ ਪੀ ਰਹੇ ਆ।
ਆ ਵੇਖੋ ਜੀ, ਆ ਵੇਖੀ ਕਰ ਮੈਂ ਥੋੜਾ ਜਿਹਾ, ਆ ਪਾਣੀ ਵੇਖੋ ਕੀ ਕੁਛ ਹੈ।
ਆ ਆ ਪੀਨੇ ਹੋ ਜਰਗ ਪਿੰਡ ਵਾਲੇ, ਆ ਪੀਨੇ ਹੋ ਭਾਈ।
ਇਹ ਤਾਂ ਡੰਗਰਾਂ ਨੂੰ ਵੀ ਪਿਲਾਉਣਾ ਖਤਰਨਾਕ ਆ ਬਾਈ ਜੀ।
ਹੈ ਕਮਾਲ ਹੋਈ ਪਈ ਹੈ ਯਾਰ।
ਹਾਂਜੀ, ਆਈ ਨਹੀਂ ਫੋਟੋ।
ਡਾਕਟਰ ਕਹਿ ਗਏ,
ਹਾਂਜੀ, ਡਾਕਟਰ ਕਹਿ ਕੇ ਗਏ, ਲਿਖ ਕੇ ਲਾ ਗਏ ਹਰ ਇੱਕ ਗੇਟ ਤੇ, ਹਰ
ਕੀ ਕਹਿ ਕੇ ਗਏ ਡਾਕਟਰ ਜੀ?
ਹਾਂ, ਡਾਕਟਰ ਦਾ ਹੀ ਗਏ ਆ।
ਇੱਕ ਹਰ ਇੱਕ ਗੇਟ ਤੇ ਲਿਖ ਕੇ ਗਏ ਨੇ ਜੀ
ਦੱਸੋ ਦੱਸੋ
ਹਾਂ,
ਵੀ ਇਹ ਪਾਣੀ ਨਾ ਪੀਣ ਯੋਗ ਆ ਜੀ।
ਕੀ ਲਿਖ ਕੇ ਲੱਗੇ? ਅੱਛਾ।
ਅਲੀ, ਪਤਾ ਕੀ ਹੈ ਇਹਦੇ ਚ ਜਿਹੜਾ, ਇੱਕ ਮਿੰਟ ਖੜੋ ਜੀ, ਇੱਕ ਹੁੰਦਾ ਨਾਰਮਲ ਪਾਣੀ ਡੇਢ ਸੌ ਟੀ ਡੀ ਐਸ,
ਲੁਧਿਆਣਾ ਸਾਹਿਬ, ਆ ਗਲਾਸ ਚੱਕਿਓ ਜਰਾ।
ਹੂੰ ਹੂੰ ਹੂੰ
ਉਹ ਬਾਈ ਨਹੀਂ, ਟੀ ਡੀ ਟੂ ਡੀ ਐਸ ਤਾਂ ਛੱਡੋ, ਆ ਪਤਾ ਹੀ ਨਹੀਂ ਕਿਹੜੇ ਕੀ ਕੁਛ ਫਿਰਦਾ ਹੈਗਾ।
ਇਹਦੇ ਚ ਹੈ ਸਾਢੇ ਨੌ ਸੌ ਟੀ ਡੀ ਐਸ। ਇਹ ਸਾਢੇ ਨੌ
ਹਾਂ
ਇਹ ਤਾਂ ਹਰਿਆਈ ਫਿਰਦੀ ਬਾਈ ਜੀ, ਜਿਵੇਂ ਬਹੁਤ ਚਿੱਕ- ਚਿੱਕੜੀ ਹੁੰਦੀ ਨਾ।
ਸੌ ਮਤਲਬ ਇਹ
ਹਾਂ, ਇਹ ਤਾਂ ਪਤਾ ਨਹੀਂ ਕਿਹੜਾ ਕੋਈ ਯੂਰੇਨੀਅਮ ਹੈ ਚ ਜਾਂ ਕਿਹੜਾ ਕੋਈ।
ਆ ਵੇਖ ਇਹਦੇ ਵਿੱਚ ਕੀ ਕੁਛ ਹੈ।
ਟੋਬੇ ਦੇ ਨੇੜੇ ਕਰਨ ਨੂੰ ਤਾਂ ਜਮਾਂ ਹੀ ਗੰਦ ਹੋਊਗਾ।
ਇਹ ਤਾਂ ਵੀਰ ਜੀ ਤੁਹਾਨੂੰ ਦੱਸਦੇ ਆ ਜੀ, ਇੱਕ ਰਿਪੋਰਟ ਦੇ ਵਿੱਚ
ਇਹ ਇਹ ਨਲਕੇ ਤੋਂ, ਬੋਰ ਤੋਂ ਭਰਿਆ ਹੋਇਆ ਪਾਣੀ
ਹਾਂਜੀ
ਹਾਂ, ਨਾਰਮਲ ਪਾਣੀ ਪਿੰਡ ਦਾ।
ਬੋਰ ਦਾ।
ਇਸ ਸਮਸ ਇਹ ਕਿਹੜੇ ਥੱਲੇ
ਇਹ ਵੀ ਗੁਰੂ
ਜਦੋਂ ਤੁਸੀਂ
ਦੋ ਸੌ ਫੁੱਟ
ਘਰ, ਗੁਰੂ ਘਰ ਦੇ ਬੋਰ ਦਾ ਇਹ।
ਗੁਰਦੁਆਰਾ ਸਾਹਿਬ ਦਾ।
ਗੁਰੂ ਘਰ ਦਾ ਹੈ।
ਇਹ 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 ਜਰਗ ਪਿੰਡ ਦੇ ਉਹਨਾਂ ਲੋਕਾਂ ਨੂੰ ਵੀ ਦਿਖਾਓ ਜਿਹੜੇ ਕਹਿੰਦੇ ਪਾਰਟੀਬਾਜ਼ੀ ਕਰਕੇ ਇੱਥੇ ਭਾਈ ਆ ਮਸਲਾ ਉੱਠਿਆ ਹੋਇਆ ਜੀ।
ਲੈ ਭਾਈ ਪਾਰਟੀ ਵਾਲੋ, ਆਹ ਦੇਖ ਲਓ, ਆਹ ਤੁਸੀਂ ਵੀ ਜ਼ਹਿਰ ਪੀ ਰਹੇ ਹੋ।
ਇਧਰ ਨੂੰ ਕੋਈ
ਹੈਂ,
ਇੱਧਰ ਕਰੋ ਜੀ।
ਕੈਮਰੇ ਵੱਲ ਉਲਟਾ ਕਰੋ ਜੀ।
ਲਈ ਫਿਰੋ ਭਾਈ ਪਾਰਟੀਆਂ। ਆਹ ਦੇਖ ਲਓ, ਆਹ ਜ਼ਹਿਰਾਂ ਪੀ ਕੇ ਤੁਹਾਡੇ ਜਵਾਕਾਂ ਨੇ, ਪਸ਼ੂਆਂ ਨੇ, ਇਹਦਾ ਜਿਹੜਾ ਫਸਲ ਨੂੰ ਵੀ ਲੱਗੂ ਉਹਨੂੰ ਵੀ ਮਾਰੂਗਾ ਹੀ।
ਇਹ ਗੂੰਦ ਕਤੀਰਾ ਤਾਂ ਨਹੀਂ ਭਾਜੀ ਪਹਿਲਾਂ ਹੀ ਪੈ ਗੂੰਦ ਕਤੀਰਾ।
ਹੈ।
ਹਾਂ
ਇੱਕ ਵੀਰ ਜੀ ਮੇਰਾ ਸਵਾਲ ਆ, ਜੇ ਅੱਜ ਵੀ ਅਸੀਂ ਤਿਆਰ ਆ, ਜੇ ਕਿਸੇ ਨੂੰ ਲੱਗਦਾ ਵੀ ਅਸੀਂ ਇਹ ਅਸੀਂ ਇਹ ਪਾਰਟੀਬਾਜ਼ੀ ਦੇ ਤੌਰ ਤੇ ਕਰ ਰਹੇ ਹਾਂ ਨਾ ਜੀ, ਮੈਂ ਤਿੰਨ ਮਹੀਨੇ ਪਹਿਲਾਂ ਲਾ ਕੇ ਗਿਆ, ਚੌਦਾਂ ਦਿਨ ਬਾਅਦ ਮੈਂ ਦੁਬਾਰਾ ਫੇਰ ਵਾਪਸ ਆਇਆ ਇਸ ਪਾਣੀ ਦੇ ਲਈ ਕੈਨੇਡਾ ਤੋਂ।
ਹਾਂਜੀ ਹਾਂਜੀ ਹਾਂ, ਕੈਨੇਡਾ ਤੋਂ ਤੁਸੀਂ ਉੱਥੇ
ਹਾਂਜੀ ਹਾਂਜੀ
ਇਹ ਬਾਹਰੋਂ ਆਇਆ
ਚੋਣ ਵੀ ਲੜੀ ਆ ਜੀ, ਇਹਨਾਂ ਨੇ ਚੋਣ ਵੀ ਵਿਧਾਇਕ ਦੀ ਕੈਨੇਡਾ ਦੇ ਵਿੱਚ ਜੀ।
ਹਾਂਜੀ, ਮੈਂ ਉੱਥੋਂ ਐਮਐਲਏ ਦੀ ਚੋਣ ਲੜੀ ਆ ਜੀ ਪਿਛਲੇ ਸਾਲ, ਤੇ ਅਸੀਂ ਇਹ ਪਾਣੀ ਦਾ ਹੱਲ ਕਰ ਰਹੇ ਹਾਂ।
ਹੂੰ ਹੂੰ
ਜੇ ਕਿਸੇ ਨੂੰ ਅੱਜ ਵੀ ਲੱਗਦਾ ਵੀ ਅਸੀਂ ਇਹ ਪਾਰਟੀਬਾਜ਼ੀ ਤੌਰ ਤੇ ਕਰ ਰਹੇ ਹਾਂ ਤਾਂ ਸਾਨੂੰ ਦੱਸ ਦਿਓ, ਅਸੀਂ ਪਿੱਛੇ ਵੀ ਹਟਣ ਨੂੰ ਤਿਆਰ ਹਾਂ।
ਨਹੀਂ, ਹੁਣ ਸਤਾਈ ਦੇ ਵਿੱਚ ਇੱਥੇ ਤਾਂ ਨਹੀਂ ਚੋਣ ਲੜਨੀ ਤੁਸੀਂ?
ਅੱਛਾ, ਡਾਕਟਰ ਕਹਿ ਕੇ ਗਿਆ ਵੀ ਪਾਣੀ ਪੀਣ ਯੋਗ ਨਹੀਂ ਹੈ।
ਸਤਾਈ ਦੇ ਵਿੱਚ ਇੱਥੇ ਤਾਂ ਨਹੀਂ ਚੋਣ ਲੜਨੀ ਬਾਈ ਜੀ?
ਨਾ ਜੀ ਨਾ, ਚੋਣ ਇੱਥੇ ਨਹੀਂ ਲੜਨੀ ਜੀ। ਉਰੇ ਸਾਨੂੰ ਕਹਿੰਦੇ ਨੇ ਰਿਵਰਸ ਮਾਈਗ੍ਰੇਸ਼ਨ ਹੋਊਗੀ, ਅਸੀਂ ਮਰਨਾ ਉਰੇ ਆ ਕੇ ਜੀ ਆ ਪੀ ਕੇ ਪਾਣੀ।
ਨਹੀਂ ਬਾਈ, ਗੱਲ ਇੱਕ ਯਾਰ ਮੈਨੂੰ ਦੱਸੋ ਪਿੰਡ ਵਾਲਿਓ, ਜਦੋਂ ਇਹ ਡਾਕਟਰ ਕਹਿ ਗਏ ਤੁਹਾਡੇ ਘਰਾਂ ਦੇ ਮੂਹਰੇ ਲਾ ਕੇ ਚਪਕਾ ਕੇ ਨੋਟਿਸ ਵੀ ਲਿਖ ਕੇ ਵੀ ਇਹ ਪਾਣੀ ਪੀਣ ਯੋਗ ਨਹੀਂ, ਫਿਰ ਵੀ ਘਰਾਂ 'ਚ ਹੀ ਬੈਠੇ ਆ ਲੋਕ।
ਹਾਂਜੀ, ਕੀ ਕਰੀਏ
ਵੀ ਜੀ ਘਰਾਂ 'ਚ ਬੈਠੇ ਨੇ ਲੋਕ।
ਹਲੋ ਜੀ, ਇਦਾਂ ਲਿਖਿਆ ਹੋਇਆ ਜੀ ਘਰਾਂ ਦੇ ਉੱਤੇ ਵੀ ਨਾ ਪੀਣ ਯੋਗ ਪਾਣੀ, ਕਾਟੀਆਂ ਮਾਰੀਆਂ ਹੋਈਆਂ ਨੇ ਘਰਾਂ ਦੇ
ਕੀ ਕਰਨ ਜੀ?
ਘਰਾਂ 'ਚ ਲਾਇਆ ਲਿਖਿਆ ਲਾਇਆ ਹੈ।
ਉੱਤੇ।
ਅੱਛਾ,
ਕ੍ਰਾਸ ਨਿਸ਼ਾਨ ਲੱਗੇ ਨਹੀਂ ਘਰਾਂ 'ਚ ਪੀਣ ਯੋਗ ਨਹੀਂ ਪਾਣੀ।
ਇੱਕ ਸਾਡੇ ਨਾ ਇੱਥੇ ਡਾਕਟਰ ਸ਼ਿੰਗਾਰਾ ਸਿੰਘ ਨੇ, ਇੰਸਪੈਕਟਰ ਨੇ ਜੀ ਮੈਡੀਕਲ ਦੇ, ਉਹਨਾਂ ਨੂੰ ਵੀ ਇਹਨਾਂ ਨੇ ਜਾਣੀ ਮਤਲਬ ਸਖਤਾਈ ਕਰਤੀ, ਉਹਨਾਂ ਨੂੰ ਦੁਬਾਰਾ ਆਉਣ ਨਹੀਂ ਦਿੱਤਾ ਜੀ।
ਹੈਲਥ ਇੰਸਪੈਕਟਰ।
ਅੱਛਾ,
ਸਰਕਾਰ ਨੇ
ਹੁਣ ਸੈਂਪਲ ਨਹੀਂ
ਹਾਂਜੀ ਹਾਂ,
ਬਿਲਕੁਲ ਜੀ, ਬਿਲਕੁਲ।
ਲੈਣ ਦੇ ਰਹੇ ਜੀ।
ਉਹਨਾਂ ਨੂੰ ਸੈਂਪਲ ਲੈਣ ਨਹੀਂ ਦੇ ਰਹੇ ਵੀ ਖਰੜ ਤੋਂ ਅੱਗੇ।
ਹੱਦ ਹੋ ਗਈ ਯਾਰ।
ਫਿਰ ਚੋਣਾਂ ਵੇਲੇ ਤੁਸੀਂ ਨਾ ਆਉਣ ਦਿਓ ਫਿਰ।
ਉੱਨੀ ਉੱਨੀ ਜਨਵਰੀ ਦਾ ਵੀ ਅਸੀਂ ਮੁੱਦਾ ਛੇੜਿਆ ਹੈ ਜੀ।
ਲੈ ਬਾਈ ਭਗਵੰਤ ਸਿਆਂ, ਇੱਕ ਤੈਨੂੰ ਪਾਣੀ ਸੀਚੇ ਵਾਲੇ ਨੇ ਪਿਆ ਸੀਗਾ, ਤੂੰ ਦੂਜੇ ਦਿਨ ਪੋਲੋ 'ਚ ਪਾ ਗਿਆ ਸੀ, ਚਾਰ ਦਿਨ ਉੱਠਿਆ ਨਹੀਂ ਸੀਗਾ, ਇਹਦੀ ਵੀ ਘੁੱਟ ਭਰ ਲਈ ਹੁਣ ਆ ਕੇ। ਕਿਉਂ ਲੋਕਾਂ ਨੂੰ ਮਾਰ ਰਹੇ ਹੋ ਯਾਰ? ਆ ਦੇਖੋ, ਸ਼ਰੇਆਮ ਦਿਖਦਾ, ਸਾਫ ਪਾਣੀ ਪਾ ਕੇ ਉਹਦੇ ਵਿੱਚ ਆ ਮਸ਼ੀਨ ਲਾਈ ਤੇ ਆ ਆ ਆ ਕੁਛ ਨਿਕਲਿਆ, ਪਤਾ ਨਹੀਂ
ਸਾਢੇ ਤਿੰਨ ਸੌ ਬੋਰ ਦਾ ਪਾਣੀ ਹੈ ਜੀ।
ਨਹੀਂ ਬਾਈ ਜੀ, ਮੈਂ- ਮੇਰੀ ਇੱਕ ਗੱਲ ਸੁਣੋ ਲੱਖੇ ਬਾਈ, ਤੁਸੀਂ ਕਿਹਾ ਭਗਵੰਤ ਮਾਨ ਆ ਵੀ ਦੇਖ, ਹੁਣ ਲੋਕਾਂ ਨੇ ਜਿਹੜੇ ਭਗਵੰਤ ਮਾਨ ਦੇ ਪੱਖੀ ਨੇ ਜਾਂ ਇਸ ਪਿੰਡ ਚੋਂ ਵੀ, ਉਹ ਕਹਿਣਗੇ ਵੀ ਭਾਈ ਪੰਚਾਇਤ ਕਿੱਥੇ ਸੀ?
ਪਾਰਾ ਕਿ ਲਾਡਾ ਕੀ ਹੈ।
ਪ- ਤੁਸੀਂ ਭਗਵੰਤ ਮਾਨ ਨੇ ਤਾਂ ਪੰਜਾਬ ਦੇਖਣਾ, ਇੱਕ ਪਿੰਡ ਥੋੜੀ ਦੇਖਣਾ, ਇਹ ਵੀ ਕਹਿਣਗੇ ਜੀ ਲੋਕ।
ਪੰਚਾਇਤਾਂ ਨੂੰ ਕੌਣ ਪੁੱਛਦਾ ਬਾਈ, ਕਿੰਨੇ ਦਿੱਕਤ ਆ ਪੰਚਾਇਤਾਂ ਨੂੰ ਕਿਹੜਾ
ਪੰਚਾਇਤ ਵੀ ਆਮ ਆਦਮੀ ਦੀ ਹੈ ਜੀ ਉਰੇ।
ਪੰਚਾਇਤ ਵੀ ਆਮ ਆਦਮੀ ਦਾ ਵੀਰ ਜੀ, ਜਿਹੜਾ ਇਹਨਾਂ ਨੇ ਮੁੱਦਾ ਚੁੱਕਿਆ ਮੰਨ ਲਓ।
ਪੁੱਛਣਾ। ਅਸਲ ਦੇ ਵਿੱਚ ਤਾਂ ਹੁਣ ਜੇ ਇਹ ਜਿਹੜੀ ਸਭ ਤੋਂ ਵੱਡੀ ਗੱਲ ਆ, ਇਹ ਕਹਿੰਦੇ ਬਾਈ ਸਾਡੇ ਪਿੰਡ ਉਹਨੂੰ ਡਾਕਟਰ ਨੂੰ ਹੀ ਰੋਕਤਾ,
ਹਾਂਜੀ ਹਾਂ, ਉਹ ਸੈਂਪਲ ਨਹੀਂ ਭਰਦੇ ਜੀ ਤੁਸੀਂ।
ਇੰਸਪੈਕਟਰ ਨੇ ਜੀ ਨਾਲੇ ਉਹ।
ਡਾਕਟਰ ਨੂੰ ਹੀ ਰੋਕਤਾ ਵੀ ਸੈਂਪਲ ਨਹੀਂ ਭਰਨੇ ਯਾਰ ਕਿ ਪਿੰਡ ਦੇ ਜਾ ਕੇ ਯਾਰ।
ਹਾਂਜੀ ਇੰਸਪੈਕਟਰ।
ਆਹ ਦੇਖੋ।
ਉਹ ਕਹਿੰਦਾ ਵੀ ਮਰਨ ਦੋ ਪਿੰਡ ਵਾਲਿਆਂ ਨੂੰ, ਬ- ਬ- ਪਰ ਕਿਉਂ ਭਰਨਾ?
ਹਾਂ ਨਹੀਂ ਬਾਈ, ਪਤਾ ਕੀ ਆ, ਜਦੋਂ ਅਸੀਂ ਇੰਨਾ ਕੁਝ ਹੋਣ ਦੇ ਬਾਵਜੂਦ ਚੁੱਪ ਆ, ਪਰ ਮੈਂ ਕਹਿੰਦਾ ਮਰੀ ਜਾਣਾ ਚਾਹੀਦਾ ਯਾਰ। ਚੁੱਪ ਆ, ਪਤਾ ਯਾਰ
ਸਹੀ ਗੱਲ ਹੈ ਜੀ।
ਬਿਲਕੁਲ।
ਹੈ ਕਿ ਸਾਡੇ ਪੱਲੇ ਤੁਸੀਂ ਗਿਣਤੀ ਦੇ ਸੌ ਬੰਦਾ ਨਹੀਂ ਆਇਆ ਹੋਣਾ, ਘੱਟੋ ਘੱਟ ਦੋ ਤਿੰਨ ਹਜ਼ਾਰ ਬੰਦਾ ਤਾਂ ਨਹੀਂ।
ਫਿਰ ਇਹਨਾਂ ਨੂੰ ਵੀ ਨਹੀਂ ਆਉਣਾ ਚਾਹੀਦਾ ਸੀ ਕੈਨੇਡਾ ਤੋਂ, ਇਹਨਾਂ ਨੇ ਗਲਤੀ ਕਰੀ ਕੈਨੇਡਾ ਤੋਂ ਆ ਕੇ ਬਾਈ।
ਚਲੋ ਮੈਂ ਕਹਿੰਦਾ ਮੈਂ ਇਹੀ ਗੱਲ ਬੋਲ ਕੇ ਹਟਿਆ।
ਪਿਆਰ ਆ ਜੀ ਪਿੰਡ ਨਾਲ ਤਾਂ ਹੀ ਆਏ ਆ।
ਇਹਨਾਂ ਦਾ ਪਿੰਡ ਦਾ ਪਿਆਰ ਆ ਵੀਰ ਜੀ, ਇਹਨਾਂ ਨੇ ਮੁੱਦਾ ਤਾਂ ਚੱਕਿਆ ਵਾ, ਕੋਈ ਪਾਰਟੀ ਵਾਲਾ ਚੱਕਰ ਨਹੀਂ ਸੀਗਾ।
ਦੇਖੋ, ਸਾਨੂੰ ਲੜਨਾ ਤਾਂ ਪੈਣਾ ਹੀ ਆ, ਅਸੀਂ ਸਾਡੀ ਯਾਰ ਮਾਂ ਧਰਤੀ ਸਾਨੂੰ ਕਿ ਉਸ ਕੈਨੇਡਾ
ਉਹ ਵੀਰ ਜੀ ਲੋਗੋ ਲੱਗਿਆ ਹੋਇਆ ਜੀ। ਮੈਂ ਇੱਥੇ ਲਿਖਿਆ ਸੀਗਾ ਵੀ ਮੈਂ ਪੰਜਾਬ ਸਰਕਾਰ ਦੀਆਂ ਸਹੂਲਤਾਂ ਲੈਣ ਲਈ ਨਹੀਂ ਬਲਕਿ ਉਰੇ ਦੇ ਲੋਕਾਂ ਨੂੰ ਮਿਲਣ ਆਉਣਾ ਜੀ। ਅੱਜ ਦੀ ਘੜੀ ਮੇਰਾ ਪਿੰਡ ਮਰ ਰਿਹਾ ਹੈ, ਜੇ ਇੱਥੇ ਕੋਈ ਰਿਹਾ ਹੀ ਨਾ ਜੀ ਅਸੀਂ ਆਉਣਾ ਕੀ ਕਰਨਾ ਜੀ?
ਹੂੰ
ਇਹ ਤਾਂ ਤਰੱਕੀ ਉਹਨੂੰ ਹੀ ਦੱਸੀ ਜਾਂਦੇ ਨੇ, ਇੱਥੋਂ ਕੈਂਸਰ ਟ੍ਰੇਨਾਂ ਚੱਲਦੀਆਂ ਨੇ, ਉਹਨੂੰ ਹੀ ਕਹੀ ਜਾਂਦੇ ਨੇ ਤਰੱਕੀ ਆ।
ਹੂੰ
ਰਿਵਰਸ ਮਾਈਗ੍ਰੇਸ਼ਨ ਕਰੋ। ਪਿਛਲੇ ਸਾਲ ਦੀਆਂ ਜੀ ਇੱਕ,
ਹਾਂ ਸੌ ਕਰੋੜ ਲਾ ਕੇ ਕਹਿੰਦੇ ਜੇਲ੍ਹ ਬਣਾਉਣੀ ਆ ਇੱਕ ਨਵੀਂ।
ਹਾਂਜੀ
ਹਾਂਜੀ ਹਾਂ,
ਦੇਖੋ, ਹਸਪਤਾਲਾਂ ਤੇ ਜੇਲ੍ਹਾਂ ਤੇ ਤੁਸੀਂ ਪੈਸਾ ਲਾ ਰਹੇ ਹੋ।
ਇੱਕ ਸਾਲ ਦੇ ਵਿੱਚ ਵੀਰ ਜੀ ਅਸੀਂ
ਮੈਂ ਕਹਿੰਦਾ ਹੈ ਨਹੀਂ, ਜੇਲ੍ਹਾਂ 'ਚ ਜਿਹੜੇ ਬੰਦੇ ਬੋਲਦੇ ਆ ਉਹ ਤਾੜਨੇ ਆ ਕਿ ਕਿਸਾਨ ਤਾੜਤੇ ਜਾਂ ਜਿਹੜੇ ਜਗਾਉਂਦੇ ਆ ਲੜਨ ਵਾਲੇ ਲੋਕ ਤਾੜਨੇ ਆ, ਸੰਘਰਸ਼ੀ ਲੋਕ।
ਉਹਨੂੰ ਪ੍ਰਾਪਤੀ ਮੰਨਦੇ, ਪ੍ਰਾਪਤੀ ਮੰਨਦੇ ਉਹਨੂੰ।
ਤੇ ਹਸਪਤਾਲਾਂ 'ਚ ਫਿਰ ਆਹ ਲੋਕਾਂ ਨੂੰ ਭਰਨਾ, ਤਾਂ ਉਹ ਸਾਰੀਆਂ ਸਹੂਲਤਾਂ ਦੇ ਰਹੇ ਨੇ। ਪਰ ਇਹ ਦੁੱਖ ਦੀ ਗੱਲ ਇਹ ਆ ਬਾਈ ਪਿੰਡ ਵਾਲੋ, ਦੁੱਖ ਮੈਨੂੰ ਤੁਹਾਡੇ ਤੇ ਜ਼ਿਆਦਾ ਆ ਰਿਹਾ। ਦੇਖੋ, ਉਹ ਤਾਂ ਮਾਰਨਗੇ, ਉਹਨਾਂ ਦਾ ਮਿਥ ਲਿਆ, ਪਰ ਆਪਾਂ ਚੁੱਪ ਆ ਯਾਰ। ਇਹ ਸਭ ਤੋਂ ਵੱਡਾ ਦੁਕਾਨ ਤੇ ਆ। ਕਿੱਡਾ ਕੁ ਪਿੰਡ ਆ ਬਈ ਇਹ?
ਪੰਜ ਹਜ਼ਾਰ ਦੀ ਆਬਾਦੀ ਆ।
ਪੰਜ ਹਜ਼ਾਰ ਆਬਾਦੀ ਦਾ ਪਿੰਡ ਆ ਯਾਰ। ਤੇ ਪੰਜ ਹਜ਼ਾਰ ਦੇ ਵਿੱਚ ਤੁਸੀਂ ਦੋ ਹਜ਼ਾਰ ਬੰਦਾ ਵੀ ਕਿਸੇ ਹਾਈਵੇ ਤੇ ਬਹਿ ਜਾਂਦਾ ਜਾ ਕੇ, ਕੀ ਮਜਾਲ ਸੀ ਤੁਹਾਨੂੰ ਆ ਜ਼ਹਿਰ ਪਿਆ ਦਿੰਦਾ? ਜਾਂ ਮੈਨੂੰ ਦੱਸ ਦਿਓ ਵੀ ਇਹ ਪਰਚੇ ਨਾਲੋਂ, ਜੇਲ੍ਹ ਨਾਲੋਂ ਵੱਡੀ ਚੀਜ਼ ਹੈ, ਛੋਟੀ ਹੈ ਇਹ? ਉਦੋਂ ਤੋਂ ਵੱਡੇ ਤਾਂ ਮੌਤ ਆ।
ਨਾਲੇ ਕਿੰਨੇ ਕੁ ਦੇ ਪਰਚੇ ਦੇਣਗੇ ਇਹ, ਕਿੰਨੇ ਕੁ ਨੂੰ ਡਰਾਉਣਗੇ ਯਾਰ?
ਬਹੁਤ ਬੰਦਿਆਂ ਨੂੰ ਵੀ ਜੀ ਪੀਲੀਆ ਹੋ ਵੀ ਚੁੱਕਿਆ ਪਿੰਡ ਦੇ ਵਿੱਚ।
ਜਿਹੜੀ ਸਰਕਾਰ ਕਹਿ ਰਹੀ ਆ, ਸਰਕਾਰ ਦੀ ਤਾਜ਼ਾ ਰਿਪੋਰਟ ਆ ਜਿਹੜੀ ਆਈ ਆ ਹੁਣ, ਉਹ ਕਹਿ ਰਹੀ ਹੈ, ਮੈਂ ਰਿਪੋਰਟਰ।
ਹਾਂਜੀ ਹਾਂਜੀ, ਕੋਈ ਨਹੀਂ।
ਤੇ ਉਹ ਕਹਿ ਰਹੀ ਆ ਵੀ ਲੁਧਿਆਣਾ ਜ਼ਿਲ੍ਹੇ ਦਾ ਪਾਣੀ ਸਾਫ਼ ਆ।
ਤਾਜ਼ਾ ਰਿਪੋਰਟ ਕਹਿ ਰਹੀ ਹੈ ਸਰਕਾਰ ਦੀ?
ਹਾਂ ਹਾਂ, ਉਹ ਕਹਿੰਦੇ ਵੀ ਬਾਰਾਂ ਜ਼ਿਲ੍ਹਿਆਂ ਦਾ ਪਾਣੀ ਖਰਾਬ ਆ।
ਵੀ ਆਹ ਠੀਕ ਆ ਪਾਣੀ।
ਬਾ ਬਾਰਾਂ ਜ਼ਿਲ੍ਹਿਆਂ ਦੀ ਉਹਨੇ ਰਿਪੋਰਟ ਦਿੱਤੀ ਵੀ ਇਹ ਲੁਧਿਆਣਾ ਜ਼ਿਲ੍ਹੇ ਦਾ ਨਾਂ ਨਹੀਂ ਹੈਗਾ।
ਚੈਲੰਜ ਕਰਦੇ ਆ, ਮੈਂ ਕਹਿੰਦਾ
ਬਾਰਾਂ ਜ਼ਿਲ੍ਹਿਆਂ ਦਾ ਜਿਹੜਾ ਖਰਾਬ ਦਿੱਤਾ ਬਾਈ ਜੀ, ਉਹਦੇ ਚ ਲੁਧਿਆਣਾ ਜ਼ਿਲ੍ਹੇ ਦਾ ਨਾਮ ਨਹੀਂ ਹੈਗਾ। ਇਹਦਾ ਮਤਲਬ ਲੁਧਿਆਣਾ ਦਾ ਸਾਫ਼ ਹੈ।
ਲੁਧਿਆਣਾ ਸਾਫ਼ ਆ, ਬੁੱਢਾ ਦਰਿਆ ਵੀ ਸਾਫ਼ ਆ।
ਨਹੀਂ ਨਹੀਂ, ਕਿਹੜੀ ਸਰਕਾਰ ਨੇ ਕਿਹੜੀ ਸਰਕਾਰ ਨੇ ਕਿਹਾ?
ਉਹ ਤਾਂ ਦਿਖਾ ਦਿੱਤਾ ਸੀਚੇਵਾਲ ਨੇ।
ਆ ਜਿਹੜੀ ਹੁਣ ਤਾਜ਼ਾ ਰਿਪੋਰਟ ਆਈ ਆ ਪਿੱਛੇ।
ਤੁਹਾਡੇ ਕੋਲ ਹੈ ਰਿਪੋਰਟ ਕੋਈ?
ਨਹੀਂ ਨਹੀਂ ਸੁਣ ਲਓ।
ਆਪਣੇ ਅਖਬਾਰ ਦੇ ਵਿੱਚ ਲੱਭਣੀ ਪੈਣੀ ਆ, ਹਫ਼ਤਾ ਕੁ ਪਹਿਲਾਂ ਪਹਿਰੇਦਾਰ ਚ ਲੱਗੀ ਸੀ।
ਉਹ ਸਰਵੇ ਕਿਸੇ ਕੰਪਨੀ ਦਾ ਹੋਣਾ।
ਉਹ ਤਾਂ ਅਸੀਂ ਵੀ
ਉਹ ਦੋਸਤ ਤੈਨੂੰ ਮੈਂ ਦੱਸਦਾ, ਨਹੀਂ ਨਹੀਂ, ਜਿਹੜੀ ਲੋਕ ਸਭਾ ਦੀ ਰਿਪੋਰਟ ਹੈ, ਇਹਨੂੰ ਬੰਦ ਕਰ ਲੈ ਯਾਰ। ਜਿਹੜੀ ਲੋਕ ਸਭਾ ਦੇ ਵਿੱਚ ਰਿਪੋਰਟ ਪੇਸ਼ ਹੋਈ ਹੈ, ਉਹ ਰਾਜ ਸਭਾ 'ਚ ਹੋਈ ਹੈ ਕਿ ਪੰਜਾਬ ਦੇ ਕਿਸੇ ਵੀ ਡਿਸਟ੍ਰਿਕਟ ਦਾ ਪਾਣੀ ਨਾ ਪੀਣ ਯੋਗ ਹੈ, ਨਾ ਖੇਤੀਬਾੜੀ ਯੋਗ ਹੈ, ਨਾ ਜਾਨਵਰਾਂ ਨੂੰ ਪੀਣ ਦੇ ਲਾਇਕ ਹੈ, ਨਾ ਨਹਾਉਣ ਯੋਗ ਹੈ। ਇਹ ਦੋਨਾਂ ਜਗ੍ਹਾ ਤੇ, ਦੋਨਾਂ ਸਦਨਾਂ 'ਚ ਇਹ ਰਿਪੋਰਟ ਪੇਸ਼ ਹੋ ਚੁੱਕੀ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਸਾਡੇ ਸੂਬੇ 'ਚ ਇਹ ਹੋ ਚੁੱਕਿਆ ਹੈ। ਇਹ ਕਿਸੇ ਨੇ ਤਾਂ ਖਰਾਬ ਕੀਤਾ ਹੈ। ਸਭ ਤੋਂ ਵੱਡਾ ਦੋਸ਼ੀ ਕੌਣ ਹੈ, ਉਹ ਵੀ ਪਤਾ ਹੈ। ਉਹਨਾਂ ਨੂੰ ਬਚਾਉਣ ਲਈ ਇੱਕ ਪਾਸੇ ਪੰਜਾਬ ਸਰਕਾਰ ਬਿੱਲ ਲੈ ਆਈ ਕਿ ਇਹਨਾਂ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ, ਸਿਰਫ ਜੁਰਮਾਨਾ ਕਰੋ ਔਰ ਲਾਇਸੈਂਸ ਟੂ ਕਿਲ ਉਹਨਾਂ ਨੂੰ ਦੇ ਦਿਓ ਕਿ ਆ ਲਓ, ਦਿਓ ਜੁਰਮਾਨਾ ਦਸ ਲੱਖ ਔਰ ਦਸ ਲੱਖ ਲੋਕਾਂ ਨੂੰ ਮਾਰ ਦਿਓ, ਕੈਂਸਰ ਕਰ ਦਿਓ, ਤੜਫਾ ਤੜਫਾ ਕੇ ਕਰ ਦਿਓ। ਇਹ ਹੈ ਪੰਜਾਬ ਸਰਕਾਰ।
ਇਹ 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 ਪਾਣੀ ਆਪਾਂ ਤੱਤਾ ਕੀਤਾ ਹਨਾ?
ਹਾਂਜੀ, ਇਹਨੂੰ ਬੋਇਲ ਕੀਤਾ ਜੀ। ਹਾਂ,
ਉਬਾਲ ਦਿਆ ਜਾਣੀ ਕਿ।
ਨਹੀਂ ਨਹੀਂ, ਉਹ ਜਦੋਂ ਵਿੱਚ ਪਿਆ।
ਨਹੀਂ ਨਹੀਂ, ਇਹ ਤਾਂ ਮਸ਼ੀਨ ਨੇ ਵਾਇਲ ਕਰਿਆ, ਗੰਦੇ ਕਰਕੇ ਵਾਇਲ ਹੋ ਗਿਆ, ਉਹ ਨਹੀਂ ਹੋਇਆ।
ਮਸ਼ੀਨ ਨੇ
ਤੁਸੀਂ ਨਾ ਇੱਕ ਥੱਲੇ ਥੱਲੇ ਦੇਖੀ,
ਉਹ ਆ ਗਿਆ। ਬਹੁਤ ਗਾਰ ਜੀ ਗਈ ਹੈ, ਚਿਕੜੀ ਜੀ।
ਕੀ ਚੀਜ਼ ਆ ਹਨਾ?
ਹੂੰ।
ਇਹ ਕਿੰਨੇ ਫੁੱਟ ਤੇ ਬੋਰ ਹੈ?
ਢਾਈ ਸੌ ਫੁੱਟ।
ਢਾਈ ਸੌ ਫੁੱਟ ਜੀ।
ਢਾਈ ਸੌ ਫੁੱਟ।
ਸਾਢੇ ਤਿੰਨ ਸੌ ਫੁੱਟ ਤੇ ਆ।
ਸਾਢੇ ਤਿੰਨ ਸੌ ਫੁੱਟ ਤੇ।
ਹੁਣ ਇਹ ਸਾਢੇ ਤਿੰਨ
ਸਾਢੇ ਤਿੰਨ ਸੌ ਫੁੱਟ ਤੱਕ ਪਾਣੀ ਹਰਿਆ ਹੋ ਗਿਆ।
ਉਤਲੇ ਦਾ ਕੀ ਹਾਲ ਹੋਊਗਾ ਵੇਖ ਲਾ।
ਪੰਜ ਸੌ ਫੁੱਟ ਤੇ ਬੋਰ ਦਾ ਸਾਢੇ ਤਿੰਨ ਸੌ ਟੀ ਡੀ ਐਸ ਹੈ ਜੀ ਜਰਗ ਦੇ।
ਬੱਲੇ ਬੱਲੇ।
ਹੈਰਾਨੀਜਨਕ ਗੱਲ ਆ ਯਾਰ ਇਹ।
ਜਰਗ ਬਾਈ ਜੀ, ਜਿੰਨਾ ਜਰਗ ਮਸ਼ਹੂਰ ਮੇਲਿਆਂ ਲਈ ਜਾਂ ਇੱਥੋਂ ਦੇ ਖਿਡਾਰੀ ਹੋਏ, ਉਹਨਾਂ ਤੋਂ ਪਹਿਲ ਦੇ ਆਧਾਰ ਤੇ ਵੀ ਕਿਤੇ ਸਾਡੇ ਭਾਈ ਚੰਗੇ ਲੋਕ ਨਾ ਮਰਨ, ਉਹਦੇ ਕਰਕੇ ਜੀ ਐਕਸ਼ਨ ਲੈਣਾ ਚਾਹੀਦਾ ਸਰਕਾਰ ਨੂੰ।
ਹਾਂਜੀ ਹਾਂ, ਅਸੀਂ ਇੱਥੇ ਬਹੁਤ ਨਾਮਵਰ ਲੋਕ ਨੇ ਜੀ, ਸਾਡੇ ਪਿੰਕਾ ਬਾਈ ਆ ਇੱਥੇ ਜਰਗ ਤੋਂ।
ਹਾਂਜੀ।
ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਆ ਵੀ ਤੁਸੀਂ ਵੀ ਆਵਾਜ਼ ਚੱਕੋ।
ਹਾਂ, ਹਾਂ।
ਸਾਨੂੰ ਤਿੰਨ ਮਹੀਨੇ ਹੋ ਗਏ ਕੱਲਿਆਂ ਨੂੰ ਰੌਲਾ ਪਾਉਂਦਿਆਂ ਨੂੰ ਵੀ ਕੋ- ਕਦੇ ਕੋ- ਤੁਸੀਂ ਵੀ ਕੁਝ ਕਹੋ ਨਾ ਵੀ ਇਹਦੇ ਬਾਰੇ ਵੀ ਕੀ ਹੋ ਰਿਹਾ ਆਪਣੇ ਪਿੰਡ ਦੇ ਨਾਲ। ਉਹ ਵੀ ਇੱਥੇ ਹੀ ਰਹਿੰਦੇ ਨੇ, ਉਹ ਕਿਹੜਾ ਚੰਡੀਗੜ੍ਹ ਰਹਿੰਦੇ ਨੇ ਜੀ।
ਹੂੰ।
ਤੇ ਇਹਦਾ ਤਾਂ ਕੋਈ ਨਾ।
ਫਿਰ ਕਿਤੇ ਇਹ ਤਾਂ ਨਹੀਂ ਹੈ ਜੀ ਵੀ ਇੱਕ ਇਕੱਲਾ ਇੱਕ ਉਹਨਾਂ ਦੇ ਪ- ਅੱਧੇ ਘਰਾਂ 'ਚ ਪਾਣੀ ਸ਼ੁੱਧ ਆਉਂਦਾ ਹੋਵੇ, ਅੱਧੇ 'ਚ ਜਿਹੜੇ ਨਹੀਂ ਬੋਲਦੇ ਉਹਨਾਂ 'ਚ ਹੋ ਸਕਦਾ ਬਾਈ ਅੱਧੇ ਅੱਧਿਆਂ ਦੇ ਵਿੱਚ ਇਹ ਸਿਰਫ ਪੋਲਿਊਟਡ ਪਾਣੀ ਜਿਹੜਾ ਇਹ ਗੁਰੂ ਘਰ 'ਚ ਹੀ ਆਉਂਦਾ ਹੋਵੇ ਜੀ।
ਮੈਨੂੰ ਲੱਗਦਾ ਜਿੰਨੇ ਗੋਰੇ ਆਏ ਆ ਇਹਨਾਂ ਦੇ ਗੈਰਤਮੰਦ ਵਾਲਾ ਆਉਂਦਾ ਜੀ, ਉਹਨਾਂ ਦੇ ਦੂਜੇ ਲੋਟ ਆਉਂਦਾ ਜੀ। ਆਪਣੀ ਗੈਰਤ ਨੂੰ ਆ ਦਸ ਸੌ ਬੰਦਾ ਇਕੱਠਾ ਹੋਇਆ ਜੀ ਉਰੇ, ਹੋਰ ਕੋਈ ਨਹੀਂ ਇਕੱਠਾ ਹੋ ਰਿਹਾ ਜੀ ਉਰੇ।
ਹੂੰ।
ਕਿੰਨਾ ਚਿਰ ਹੋ ਗਿਆ ਸਾਨੂੰ, ਸਾਡੇ ਕੋਲ ਆਹੀ ਸੌ ਬੰਦਾ ਆਉਂਦਾ। ਇੱਕ ਟੀਵੀ ਚੈਨਲ ਦੇ ਉੱਤੇ ਇੱਕ ਬੀਬੀ ਕਹਿੰਦੀ, ਯਾਰ ਤੁਸੀਂ ਰੋਜ਼ ਇਹ ਮੰਡਲੀ ਚੱਕ ਕੇ ਤੁਰ ਪੈਂਦੇ ਹੋ, ਤੁਹਾਡਾ ਕੋਈ ਹੱਲ ਹੋਣਾ?
ਉਹਨਾਂ ਦੇ ਘਰੇ ਫਿਲਟਰ ਵਾਲਾ ਪਾਣੀ ਵੀ ਨਹੀਂ ਪੀਣ ਵਾਲਾ, ਤੇ ਉਹ ਮਿੱਟੀ ਚੈਨਲ ਦੇ ਉੱਤੇ ਪਈ ਆ ਜੀ ਉਹ ਖਬਰ। ਉਹ ਕਹਿੰਦੀ ਮਹਾਰਾਜ ਘਰੇ ਜਾਓ, ਤੁਹਾਨੂੰ ਤੁਹਾਨੂੰ ਲੋੜ ਨਹੀਂ ਹੈਗੀ ਉਰੇ ਆਉਣ ਦੀ, ਤੁਸੀਂ ਬਾਹਰੋਂ ਆ ਕੇ, ਕਹਿੰਦੇ ਬਾਹਰੋਂ ਆ ਕੇ ਤੁਸੀਂ ਮੰਡਲੀ ਬਣਾ ਕੇ ਤੁਰ ਪੈਂਦੇ ਹੋ, ਕੋਈ ਹੱਲ ਵੀ ਕਰਵਾਓ ਨਾ।
ਕੌਣ ਸੀ?
ਪਿੰਡ ਦੀ ਇੱਥੇ ਲੇਡੀਜ਼ ਨੇ ਜੀ, ਉਹ ਕਹਿੰਦੇ ਵੀ ਤੁਸੀਂ ਕਿੰਨੀ ਵਾਰ ਅਸੀਂ ਬਿਆਨ ਦਈਏ ਉਹਨਾਂ ਦੇ ਘਰ ਤੇ ਕਾਟੀ ਦਾ ਨਿਸ਼ਾਨ ਹੈ ਜੀ। ਵੀਹ ਵਾਰ ਅਸੀਂ ਨਿਊਜ਼ ਚੈਨਲ ਲੈ ਕੇ ਉਹਨਾਂ ਦੇ ਘਰੇ ਚਲੇ ਗਏ।
ਉਹਨਾਂ ਨੇ ਬੀਬੀ ਅੱਗ ਤੇਰੇ ਘਰੇ ਲੱਗੀ ਆ, ਬੁਝਾਉਣ ਕੋਈ ਹੋਰ ਆਊਗਾ?
ਨਹੀਂ, ਉਹ ਬੋਲਦੇ ਨੇ ਜੀ, ਉਹ ਕਹਿੰਦੇ ਵੀ ਹੁਣ ਅਸੀਂ ਕਰੀਏ ਤਾਂ ਕੀ ਕਰੀਏ, ਉਹ ਘਰ ਵੇਚਣ ਨੂੰ ਤਿਆਰ ਨੇ ਜੀ, ਕਹਿੰਦੇ ਅਸੀਂ ਚਲੇ ਜਾਂਦੇ ਹਾਂ, ਹੋਰ ਕਿਤੇ ਚਲੇ ਜਾਂਦੇ ਸ਼ਹਿਰਾਂ 'ਚ।
ਸੁਣਵਾਈ ਤਾਂ ਬਾਈ ਜਿੰਨਾ ਚਿਰ ਤੁਸੀਂ ਆਪਸ ਵਿੱਚ ਪਾਟੇ ਬੈਠੇ ਹੋ। ਹੁਣ ਜੇ ਪਿੰਡ 'ਚ ਸੌ ਬੰਦਾ ਆਉਂਦਾ, ਪਿੰਡ 'ਚ ਪੰਜ ਸੌ ਬੰਦਾ ਇਕੱਠਾ ਹੋਊ ਤੇ ਕਿਸੇ ਪਾਸੇ ਜਾਓਗੇ ਹਿੱਲ ਜੁਲ ਹੋਊ ਤਾਂ ਹੋਣੀ ਹੈ ਨਾ। ਤੇ ਤੁਹਾਡਾ ਪਾਰਟੀਆਂ 'ਚ ਬੜੇ ਫਸੇ ਬੈਠੇ ਹੋ।
ਏਕਤਾ ਬਣਾ ਕੇ ਤੁਰਾਂਗੇ ਪਿੰਡ ਦੀ।
ਹਾਂ।
ਮਾੜਾ ਦੱਸਿਓ ਬਾਈ ਉਹਨਾਂ ਨੂੰ।
ਹੈ
ਇੱਕ ਨੰਬਰ ਪਾਣੀ।
ਹਾਂਜੀ, ਆ ਜਾਓ ਤੁਸੀਂ, ਅੱਗੇ ਆਓ ਬਾਈ, ਅੱਗੇ ਆ ਜਾਓ, ਅੱਗੇ ਆਓ ਵੀਰ, ਅੱਗੇ ਆਓ।
ਮੈਂ ਹੋਇਆ ਜਰਗ 'ਚ ਬਹੁਤ ਕੰਮ ਕੀਤਾ ਉਰੇ।
ਕਾਹਦਾ ਕੰਮ ਕੀਤਾ ਵੀਰੇ, ਕਾਹਦਾ?
ਬੋਰਾਂ ਦਾ। ਆ ਬਾਈ ਦੇ ਘਰੇ ਮੈਂ ਹੀ ਲਾਇਆ ਹੋਇਆ।
ਅੱਛਾ ਠੀਕ ਹੈ, ਹਾਂਜੀ ਦੱਸੋ।
ਮੇਰਾ ਜੱਬੋ ਮਾਰਾ ਮੁੰਡਾ।
ਦੱਸੋ ਜੀ।
ਤੇ ਇੰਨਾ ਬੁਰਾ ਹਾਲ ਇਹ ਅੱਗੇ ਨਹੀਂ ਸੀਗਾ, ਇੱਕ ਸੌ ਚਾਲੀ ਤੇ ਪਾਣੀ ਬਿਲਕੁਲ ਸਹੀ ਸੀ ਉਰੇ। ਇੱਕ ਸੌ ਅੱਸੀ ਵਾਲੇ ਬੋਰ ਮੈਂ ਘੱਟੋ ਘੱਟ ਡੇਢ ਸੌ ਲਾਇਆ ਹੋਊ।
ਇਹ ਕਿੰਨੀ ਦੇਰ ਤੋਂ ਹੋਇਆ ਬਾਈ ਪ੍ਰੋਬਲਮ?
ਦਸ ਸਾਲ ਪਹਿਲਾਂ ਸਹੀ ਸੀ ਉਰੇ ਪਾਣੀ।
ਕਿੰਨੇ ਸਾਲ ਪਹਿਲਾਂ?
ਦਸ ਸਾਲ ਪਹਿਲਾਂ ਜਮਾ ਇੱਕ ਨੰਬਰ ਪਾਣੀ ਹੁੰਦਾ ਸੀ।
ਟੋਬਾ ਪੱਟਿਆ ਕਦੋਂ? ਟੋਬਾ ਪੱਟਿਆ ਕਦੋਂ?
ਤੇ ਹੁਣ ਅਸੀਂ ਆਹ ਸਾਈਡ
ਪੰਜ ਪੰਜ ਸਾਲ ਪਹਿਲਾਂ ਜੀ, ਦੋ ਹਜ਼ਾਰ ਵੀਹ ਚ ਕੋਵਿਡ ਦੌਰਾਨ।
ਉਹ ਤੋਂ ਬਾਅਦ ਹੀ ਹੋਈ ਪ੍ਰੋਬਲਮ?
ਉਹ ਤੋਂ ਬਾਅਦ ਪ੍ਰੋਬਲਮ।
ਪੈਲ ਤੋਂ ਉੱਪਰਲੇ ਪਾਸੇ ਅਸੀਂ ਕੰਮ ਕਰਦੇ ਆ ਪਿੰਡਾਂ 'ਚ।
ਸੱਠ ਫੁੱਟ ਜੀ।
ਸੱਠ ਫੁੱਟ?
ਆ ਤੁਹਾਨੂੰ ਹੁਣ ਦਿਖਾ ਕੇ ਲਿਆਉਣੇ ਜੀ, ਤੀਹ ਫੁੱਟ ਤਾਂ ਹਜੇ ਵੀ ਤੀਹ ਫੁੱਟ ਆਇਆ, ਹਜੇ ਉਹਨੂੰ ਖਾਲੀ ਨਹੀਂ ਕਰ ਰਹੇ।
ਪਾਣੀ ਪਾਉਣੇ ਆ ਨਾ, ਚਾਹ ਚਾਹ ਧਰ ਲੈਂਦੇ ਆ, ਉਹ ਚ ਪਾਣੀ ਜਦੋਂ ਪਾਉਣੇ ਆ ਚਾਹ ਫਟ ਜਾਂਦੀ ਆ। ਆ ਪੈਲ ਦੇ ਉੱਪਰਲੇ ਪਾਸੇ ਇਹੋ ਜਿਹਾ ਕੰਮ ਹੋ ਗਿਆ, ਦਾਲ ਨਹੀਂ ਬਣਦੀ ਹੈਗੀ ਪਾਣੀ ਦੀ ਆਰਓ ਤੋਂ ਬਿਨਾਂ।
ਕਿਤੇ ਮੌਤ
ਸਾਰੇ ਇਲਾਕੇ 'ਚ
ਆ ਪੈਲ ਦੇ ਉੱਪਰਲੇ ਪਾਸੇ ਜਿੱਥੇ ਫੈਕਟਰੀਆਂ ਨੇ। ਅੱਛਾ। ਉੱਥੇ ਬਾਈ ਆਪਾਂ ਅੱਜ ਤੱਕ ਜੇ ਆਪਾਂ ਨੂੰ ਕੋਈ ਚਾਰ ਲੱਖ ਦਾ ਵੀ ਆਪਾਂ ਬੋਰ ਨਹੀਂ ਕਰਦੇ, ਸਾਰੇ ਜਿੰਨੇ ਫੈਕਟਰੀਆਂ ਵਾਲੇ ਨੇ ਵਿੱਚ ਬੋਰ ਕਰ ਕਰਕੇ ਪਾਣੀ ਛੱਡਦੇ ਆ।
ਟੋਬੇ ਦੀ ਡੂੰਘਾਈ ਬਾਈ ਪਤਾ ਨਹੀਂ ਹੈ ਇਹਨਾਂ ਨੂੰ ਕਿੰਨੀ ਹੈ।
ਜਿੰਨਾ ਕੱਪੜਾ ਡਾਈ ਹੁੰਦਾ ਬਾਈ ਸਾਰਾ ਪਾਣੀ ਵਿੱਚ ਗਿਰ ਰਿਹਾ।
ਕਹਿੰਦੇ ਕੋਈ ਇੱਥੇ ਮੱਝ ਵੜ ਗਈ, ਉਹ ਅੱਜ ਤੱਕ ਨਹੀਂ ਨਿਕਲੇ, ਵਿੱਚੇ ਮਰ ਮੁਰ ਗਈ।
ਤੇ ਇੰਨਾ ਡੂੰਘਾ ਕਦੋਂ ਪੱਟਦਾ?
ਤੇ ਮੌਤ ਦਾ ਖੂਹੇ ਵਾਲਾ ਸ਼ੋਅ ਤਾਂ ਨਹੀਂ ਚਲਾਉਣਾ ਕਿਤੇ?
ਚਾਹ ਨਹੀਂ ਬਣਦੀ, ਗਰੀਬ ਬੰਦਾ ਚਾਹ ਬਣਾ ਕੇ ਨਹੀਂ ਪੀ ਸਕਦਾ, ਦੁੱਧ ਪਾਉਣ ਸਾਰ ਵੜ ਗਈ।
ਸਾਨੂੰ ਪਤਾ ਕੀ ਕਿਹਾ ਗਿਆ ਸੀਗਾ?
ਹਾਂ ਹਾਂ,
ਕਰੋ ਜੀ ਹੈ ਵੀਰ ਜੀ ਆਪਣੇ, ਸਾਨੂੰ ਪਤਾ ਕੀ ਕਿਹਾ ਗਿਆ ਸੀ ਉਰੇ? ਉਰੇ ਕਿਹਾ ਗਿਆ ਸੀ ਵੀ ਸੀਚੇਵਾਲ ਤੇ ਥਾਪਰ ਪ੍ਰੋਜੈਕਟ ਲੱਗੂਗਾ। ਅਖਬਾਰਾਂ 'ਚ ਇਹਨਾਂ ਨੇ ਖਬਰਾਂ ਦਿੱਤੀਆਂ। ਲੋਕ ਤਾਂ ਉਰੇ ਇਹਨਾਂ ਨੂੰ ਜਵਾਕਾਂ ਨੂੰ ਦਿਖਾਉਣ ਲੈ ਕੇ ਆਉਂਦੇ ਹੁੰਦੇ ਸੀ ਵੀ ਐਕਸਕੇਵੇਟਰ ਕਿਵੇਂ ਚੱਲਦੀ ਆ। ਤਿੰਨ ਐਕਸਕੇਵੇਟਰ ਲੱਗੇ ਹੋਏ ਸੀ, ਇੱਕ ਉੱਪਰ ਫੜਾਉਂਦੀ ਸੀ ਤੇ ਉਹ ਉੱਪਰੋਂ ਗਾਹਾਂ ਵਾਲੀ ਲੋਡ ਕਰਦੀ ਸੀਗੀ। ਇੰਨਾ ਡੂੰਘਾ ਟੋਭਾ ਜੀ। ਆਹ ਆਹ ਖਬਰ ਆ ਵੀਰ ਜੀ, ਸਰਪੰਚ ਸਾਹਿਬ ਨੇ, ਜੀਓ ਜੀ ਸਾਡੇ ਨਾਲ ਸੀਗੇ ਤੇ ਅਮਰਜੀਤ ਸਿੰਘ। ਆਹ ਖਬਰ ਆ ਜੀ, ਇਹਨਾਂ ਦੇ ਸਾਰਿਆਂ ਨੇ ਦੇਖੀ ਆ ਜੀ ਆਹ ਖਬਰ, ਇਹ 'ਚ ਲਿਖ ਕੇ ਲਾਇਆ।
ਟੋਬੇ ਤੇ ਜਲਦ ਹੀ ਲਗਾ ਲਗਵਾਵੇ ਸਰਕਾਰ ਸੀਚੇਵਾਲ ਜਾਂ ਥਾਪਰ ਪ੍ਰੋਜੈਕਟ।
ਮੁੱਦਾ ਤਾਂ ਇਹ ਹੈ ਜੀ, ਜੇ ਕਿਸੇ ਦਾ ਨਹੀਂ ਕਰਕੇ ਧਰਤੀ 'ਚ ਛੱਡ ਦਿੰਦਾ।
ਕਿਸੇ ਨੇ ਰੋਕਿਆ ਨਹੀਂ ਹੈਗਾ ਜੀ। ਆਹ ਦੇਖ ਲਓ ਜੀ, ਮੌਜੂਦਾ ਸਾਰੇ ਪੰਚ ਨੇ, ਜਸਵੀਰ ਸਿੰਘ ਕਾਲਾ, ਪੱਪੂ, ਧਰਮਿੰਦਰ, ਸਾਰੇ ਪੰਚਾਂ ਦੇ ਨਾਂ ਨੇ ਜਿਨ੍ਹਾਂ ਨੇ ਬਿਆਨ ਦਿੱਤਾ ਜੀ।
ਸਾਰੇ ਕਿਤੇ ਸਿਸਟਮ ਇਹੀ ਨਹੀਂ, ਫੈਕਟਰੀਆਂ 'ਚ ਇਹੀ ਫਿਰ ਜਿਹਦਾ ਨਹੀਂ ਸੀਵਰੇਜ ਦਾ ਸਵਰਸੀ ਵਾਲਾ ਵੱਡੇ ਬੋਰ ਕਰਾ ਕੇ ਪਾਣੀ ਵਿੱਚ ਸਿੱਟਦੇ ਆ ਜੀ, ਉਹ ਪਾਣੀ ਦੱਸੋ ਖਰਾਬ ਹੈ ਉਹ ਜਿੰਨਾ ਕੱਪੜਾ ਕਟਾਈ
ਲੋਕ ਵੀ ਐਂ ਕਰਦੇ ਆ, ਘਰਾਂ 'ਚ ਵੀ ਐਂ ਕਰਦੇ।
ਹੋਇਆ ਯਾਰ।
ਜਰਗ ਦੇ ਵਿੱਚ ਪਾਣੀ ਦੀ।